ਪਿਛਲੇ ਬੰਨੇ ਵੇਖੋ, ਜਲੇਬ, ਪਕੌੜੇ, ਪੂਰਾ ਲੰਗਰ। ਪਿੱਛੇ ਵੀ ਵੱਡੀਆਂ ਭੱਠੀਆਂ ਚੱਲਣ ਡਈਆਂ ਨੇ ਜੀ। ਸੰਗਤ ਕੱਲ੍ਹ ਨੂੰ ਵੇਖਿਓ, ਕੱਲ੍ਹ ਨੂੰ ਤੇ ਇੱਥੇ ਖਲੋਣ ਦੀ ਜਗ੍ਹਾ ਨਹੀਂ ਮਿਲਣੀ, ਐਨੀ ਸੰਗਤ ਹੋ ਜਾਂਦੀ ਹੈ। ਤੇ ਕੱਲ੍ਹ ਨੂੰ ਰਾਤ, ਅੱਜ ਰਾਤ ਤੋਂ ਹੀ ਪ੍ਰਸ਼ਾਦੇ ਲਾਉਣੇ, ਮਤਲਬ ਸਾਰੀ ਰਾਤ ਹੀ ਚੱਲਦੇ ਰਹਿੰਦੇ ਆ। ਤੇ ਮਤਲਬ ਜਦੋਂ ਸੰਗਤ ਜ਼ਿਆਦਾ ਪੈ ਜਾਂਦੀ ਆ ਤੇ ਰਾਤ ਵੀ ਚੱਲਣੇ।
ਉਹ 15-20 ਸਾਲ ਹੋ ਗਏ ਨੇ ਇਸ ਤਰ੍ਹਾਂ ਹੀ ਮਤਲਬ ਚੱਲਦਾ ਆ ਰਿਹਾ ਕੰਮ। ਸੰਗਤ ਦੇ ਸਹਿਯੋਗ ਨਾਲ ਚੱਲਣ ਡਿਆ, ਨਾਲ ਰੂਪਨਗਰ ਕਲੋਨੀ ਸਾਡੀ ਸਾਰੀ, ਬਾਕੀ ਦੁਬਈ ਵਾਲਿਆਂ ਦੇ ਸਹਿਯੋਗ ਨਾਲ ਬਹੁਤ ਵਧੀਆ ਚੱਲ। ਸੰਗਤ ਵਧੀ ਜਾਂਦੀ ਹਰ ਸਾਲ 'ਚ। ਇਹ ਪਿਛਲੇ ਸਾਲ ਫਿਰ ਲਈ ਹੈ ਮਸ਼ੀਨ, ਅਗਲੇ ਸਾਲ ਜੇ ਬਾਬੇ ਨੇ ਕਿਰਪਾ ਕੀਤੀ ਤਾਂ ਵੱਡੀ ਲਵਾਂਗੇ ਤੋਂ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ ਗੱਲ ਕਰੀਏ ਤੇ ਬਟਾਲੇ ਦੇ ਵਿੱਚ ਰੌਣਕਾਂ ਹੀ ਵੱਖਰੀਆਂ ਨੇ, ਕਿਉਂਕਿ ਅੱਜ ਜਿਵੇਂ ਸੁਲਤਾਨਪੁਰ ਲੋਧੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਇੱਕ ਨਗਰ ਕੀਰਤਨ ਜਿਹੜਾ ਸਜਾਇਆ ਗਿਆ ਬਟਾਲਾ ਵੱਲ ਨੂੰ, ਉਹ ਇੱਕ ਇਹ ਕਹਿ ਸਕਦੇ ਹਾਂ ਕਿ ਇੱਕ ਬਰਾਤ ਰੂਪੀ ਜਿਹੜਾ ਨਗਰ ਕੀਰਤਨ ਆ ਉਹ ਬਟਾਲੇ ਵੱਲ ਨੂੰ ਆ ਰਿਹਾ ਔਰ ਦੇਰ ਰਾਤ ਤੱਕ ਬਟਾਲਾ ਦੇ ਵਿੱਚ ਪਹੁੰਚ ਕਰੇਗਾ। ਲੇਕਿਨ ਬਟਾਲੇ ਦੇ ਵਿੱਚ ਬਟਾਲੇ ਦੇ ਲੋਕਾਂ ਵੱਲੋਂ ਵੀ ਇੱਕ ਸੰਗਤ ਵੱਲੋਂ ਇੱਕ ਵੱਖਰੇ ਤਰ੍ਹਾਂ ਦੀਆਂ ਆਪਣੀਆਂ ਹੀ ਤਿਆਰੀਆਂ ਰਹਿੰਦੀਆਂ ਨੇ। ਆਪਣੀਆਂ ਤਿਆਰੀਆਂ ਚਾਹੇ ਜਗ੍ਹਾ ਜਗ੍ਹਾ ਤੇ ਲੰਗਰ ਨੇ ਜਾਂ ਇੱਕ ਸਾਫ਼ ਸਫਾਈ ਦੀ ਸੇਵਾ ਦਾ ਜ਼ਿੰਮਾ ਚੁੱਕਿਆ ਹੋਇਆ ਲੋਕਾਂ ਨੇ, ਸਵਾਗਤੀ ਗੇਟ ਲੱਗੇ ਹੋਏ ਨੇ, ਸਾਰੇ ਸ਼ਹਿਰ ਨੂੰ ਜਿਵੇਂ ਇੱਕ ਪੂਰਾ ਘਰ, ਜਿਵੇਂ ਵਿਆਹ ਵਾਲਾ ਘਰ ਹੋਵੇ ਉਵੇਂ ਦਾ ਸਜਾਇਆ ਗਿਆ ਔਰ ਪੂਰਾ ਸ਼ਹਿਰ ਹੀ ਸਜਿਆ ਹੋਇਆ, ਨਗਰ ਸਜਿਆ ਹੋਇਆ, ਪ੍ਰਸ਼ਾਸਨ ਆਪਣੇ ਤੌਰ ਤੇ ਲੱਗਾ ਹੋਇਆ। ਤੁਸੀਂ ਦੇਖ ਸਕਦੇ ਹੋ ਲੰਗਰ ਦੀ ਜੇ ਗੱਲ ਕਰੀਏ ਤੇ ਜਗ੍ਹਾ ਜਗ੍ਹਾ ਤੇ ਲੰਗਰ ਨੇ ਔਰ ਖਾਸ ਕਰਕੇ ਸੰਗਤਾਂ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਹੁੰਦੀਆਂ ਨੇ ਔਰ ਲੰਗਰਾਂ ਦੀ ਸੇਵਾ ਵਾਸਤੇ ਕਿ ਨਿਰਵਿਘਨ ਰਵੇ ਸੇਵਾ, ਉਹਦੇ ਲਈ ਮਸ਼ੀਨਾਂ ਵੀ, ਕਈ ਐਸੀ ਸੰਗਤ ਆ ਜਿਨ੍ਹਾਂ ਨੇ ਮਸ਼ੀਨਾਂ ਹੀ ਲਿਆ ਕੇ ਲਗਾ ਦਿੱਤੀਆਂ, ਕਿਉਂਕਿ ਕਹਿੰਦੇ 2002 ਤੋਂ ਲੰਗਰ ਲਾ ਰਹੇ ਸੀ, ਸੰਗਤ ਵੱਧ ਜਾਂਦੀ ਹੈ ਤਾਂ ਸ਼ਾਇਦ ਲੰਗਰ ਦੀ ਸੇਵਾ ਬਣਾਉਣ ਵਾਲਿਆਂ ਦੀ ਸੇਵਾ ਜਿਹੜੀ ਹੈ ਉਹ ਸਪੀਡ ਨਾ ਰੁਕੇ, ਤਾਂ ਮਸ਼ੀਨ ਹੀ ਲਿਆ ਕੇ ਲਾਤੀ ਹੈ। ਬਿਲਕੁਲ ਤੁਸੀਂ ਦੇਖ ਸਕਦੇ ਹੋ ਮਸ਼ੀਨ ਚਾਹੇ ਇੱਕ ਸ਼ਰਦਾਈ ਬਣਾਉਣ ਵਾਸਤੇ ਹੋਵੇ ਜਾਂ ਦੂਸਰੀ ਰੋਟੀਆਂ ਬਣਾਉਣ ਵਾਸਤੇ, ਫੁਲਕੇ ਬਣਾਉਣ ਵਾਸਤੇ ਹੋਵੇ, ਤਾਂ ਇਹ ਪੂਰੀ ਮਸ਼ੀਨ ਲੱਗੀ ਹੋਈ ਹੈ, ਫੁਲਕੇ ਬਣਦੇ ਪਏ। ਭਾਜੀ, ਕਦੋਂ ਤੋਂ ਇਹ ਲੰਗਰ ਚੱਲਦਾ ਪਿਆ ਹੈ?
ਇਹ 2-3 ਦਿਨ ਹੋ ਗਏ, 2-3 ਦਿਨ ਹੋ ਗਏ।
ਹਾਂਜੀ, ਨਹੀਂ 2-3 ਦਿਨ ਤੇ ਹੋ ਗਏ ਆ, ਖੜੇ ਹੋ ਜਾਓ ਭਾਜੀ। 2-3 ਦਿਨ ਤੇ ਹੋ ਗਏ, ਮਤਲਬ ਕਿੰਨੇ ਸਾਲਾਂ ਤੋਂ ਆਪਾਂ ਜੇ ਕਹਿ ਲਈਏ?
ਇਹ 10-12 ਸਾਲਾਂ ਤੋਂ ਹੋ ਗਏ।
ਤੇ ਇਹ ਮਸ਼ੀਨ ਵਾਲਾ ਕਨਸੈਪਟ ਕਦੋਂ ਦਾ ਲਿਆਂਦਾ ਹੈ?
ਇਹਨੂੰ ਵੀ 2-3 ਸਾਲ ਹੋ ਗਏ।
ਇਹ ਮਤਲਬ ਸੰਗਤ ਵੱਧ ਜਾਂਦੀ ਹੈ, ਕੀ ਕਾਰਨ?
ਸੰਗਤ ਵੱਧਦਾ ਕਰਕੇ।
ਫਿਰ ਪੂਰੀਆਂ ਨਹੀਂ ਪੈਂਦੀਆਂ, ਸੰਗਤ ਜ਼ਿਆਦਾ ਆ ਜਾਂਦੀ ਆ। ਹੁਣ ਵੀ ਅਜੇ ਉੱਧਰ ਲੱਥਣ ਡਈਆਂ ਵਾ, ਫਿਰ ਵੀ ਇਹ ਮਸ਼ੀਨ ਫੇਰ ਵੀ ਨਹੀਂ ਵੇਖੋ ਲੰਗਰ ਦੇ ਵਿੱਚ ਫੇਰ ਵੀ ਕਈ ਵਾਰੀ ਪ੍ਰੋਬਲਮ ਆਉਂਦੀ ਆ। ਇੰਨੀ ਸੰਗਤ ਪੈਂਦੀ ਆ ਕਿ ਮਤਲਬ ਰੋਟੀ ਪੂਰੀ ਨਹੀਂ ਹੁੰਦੀ।
ਮਤਲਬ ਇਹ ਕਹਿ ਸਕਦੇ ਹਾਂ ਕਿ ਆਟਾ ਗੁੰਨਣ ਵਾਲੀ ਮਸ਼ੀਨ ਵੀ ਵੱਖਰੀ ਕੰਮ ਕਰਦੀ ਪਈ ਹੈ।
ਉਹ ਵੱਖਰੀ ਚੱਲਣ ਦੀ, ਉਹ ਵੇਖੋ ਆਟਾ ਗੁੰਨਣ ਵਾਲੀ ਵੱਖਰੀ, ਪੇੜੇ ਕਰਨ ਵਾਲੀ ਵੱਖਰੀ ਹੈ।
ਅੱਛਾ ਜੀ, ਉਧਰੋਂ ਸ਼ਰਧਾਈ ਤਿਆਰ ਹੁੰਦੀ ਪਈ, ਉਹਦੀ ਵੱਖਰੀ ਮਸ਼ੀਨ ਹੈ।
ਉਧਰ ਸਰਦਾਈ ਤਿਆਰ ਹੁੰਦੀ ਪਈ ਤੇ ਪਿਛਲੇ ਬੰਨੇ ਵੇਖੋ ਉੱਪਰ ਜਲੇਬ, ਪਕੌੜੇ, ਪੂਰਾ ਲੰਗਰ। ਪਿੱਛੇ ਵੀ ਵੱਡੀਆਂ ਭੱਠੀਆਂ ਚੱਲਣ ਡਈਆਂ ਨੇ, ਪਿਛਲੇ ਪਾਸੇ ਵੱਡੀਆਂ ਭੱਠੀਆਂ।
ਮਤਲਬ ਇਹ ਕਹਿ ਸਕਦੇ ਹਾਂ ਕਿ ਇੱਕ ਬਟਾਲੇ ਦੇ ਲੋਕਾਂ ਨੂੰ ਇੱਕ ਸਵਾਗਤ ਆ ਇਹ ਸੰਗਤ ਦਾ ਇੱਕ ਸਵਾਗਤ।
ਹਾਂ ਜੀ, ਸਵਾਗਤ ਹੈ ਜੀ, ਸਵਾਗਤ। ਹੁਣ ਸੰਗਤ ਕੱਲ੍ਹ ਨੂੰ ਵੇਖਿਓ, ਕੱਲ੍ਹ ਨੂੰ ਤੇ ਇੱਥੇ ਖਲੋਣ ਦੀ ਜਗ੍ਹਾ ਨਹੀਂ ਮਿਲਣੀ, ਐਨੀ ਸੰਗਤ ਹੋ ਜਾਂਦੀ ਹੈ। ਤੇ ਕੱਲ੍ਹ ਨੂੰ ਰਾਤ, ਅੱਜ ਰਾਤ ਤੋਂ ਹੀ ਪ੍ਰਸ਼ਾਦੇ ਲਾਉਣੇ, ਮਤਲਬ ਸਾਰੀ ਰਾਤ ਹੀ ਚੱਲਦੇ ਰਹਿੰਦੇ ਆ। ਤੇ ਮਤਲਬ ਜਦੋਂ ਸੰਗਤ ਜ਼ਿਆਦਾ ਪੈ ਜਾਂਦੀ ਆ ਤੇ ਰਾਤ ਵੀ ਚੱਲ, ਰਾਤ ਵੀ।
ਕਿਉਂਕਿ ਜਿਹੜਾ ਨਗਰ ਕੀਰਤਨ ਸੁਲਤਾਨਪੁਰ ਲੋਧੀ ਤੋਂ ਆ ਰਿਹਾ, ਉਹ ਵੀ ਦੇਰ ਰਾਤ ਤੱਕ ਇੱਥੇ ਪਹੁੰਚਦਾ ਹੈ, ਇਸੇ ਹੀ ਰਸਤੇ ਤੋਂ।
ਉਹ ਤੇ ਇਸੇ ਰਸਤੇ ਆਉਂਦਾ ਵਾ, ਬਹੁਤ ਰਾਤ ਤੱਕ, ਸਵੇਰੇ ਕਈ ਵਾਰੀ ਤੜਕੇ 4 ਵਜੇ ਤੱਕ ਆਉਂਦੀ, ਉਦੋਂ ਤੱਕ ਲੰਗਰ ਚੱਲਦਾ ਰਹਿੰਦਾ।
ਬਿਲਕੁਲ। ਭਾਜੀ, ਤੁਸੀਂ ਦੱਸਦੇ ਪਏ ਸੀ, ਕਦੋਂ ਤੋਂ ਦੱਸਦੇ ਪਏ ਹੋ ਕਿ ਇਹ ਮਸ਼ੀਨ ਦਾ ਕੀ ਪਰਪਸ, ਕੀ ਮਸ਼ੀਨ ਲਿਆਉਣ ਦੀ ਕੀ ਲੋੜ ਪੈ ਗਈ?
ਮਸ਼ੀਨ ਲੋੜ ਵੀ ਬੁੜੀਆਂ ਘੱਟ ਮਿਲਦੀਆਂ ਪਕਾਉਣ ਵਾਲੀਆਂ, ਸੇਵਾ ਘੱਟ ਕਰਦੀਆਂ ਬੁੜੀਆਂ।
ਅੱਛਾ,
ਬਾਲਣ ਬੁਲਣ ਤੰਗੀ ਆਉਂਦੀ, ਇਹ ਵਧੀਆ ਗੈਸ ਦਾ ਕੰਮ ਚੱਲੀ ਜਾਂਦਾ, ਸਿਲੰਡਰ ਮਿਲ ਜਾਂਦੇ, ਗੈਸ ਕੰਮ ਮੁੱਕੀ ਜਾਂਦਾ।
ਇਹ ਸਪੈਸ਼ਲੀ ਲਿਆ ਕੇ ਆਪਣੀ ਰੱਖ ਲਈ
ਮੈਂ ਆਪਣੀ ਰੱਖ ਪੱਕੀ ਜਾ ਕੇ।
ਤੇ ਇਹ ਫਿਰ ਇਹ ਕਹਿ ਲਈਏ ਕਿ ਆਪਣੇ ਤੌਰ ਤੇ ਸੇਵਾ ਹੀ ਹੈ ਇਹ।
ਸੇਵਾ ਹੀ ਆ, ਸੇਵਾ ਕਰਦੇ ਬੜੇ ਸਾਲ, 15-20 ਸਾਲ ਤੋਂ ਸੇਵਾ ਕਰਦੇ ਹੋਣੇ ਆ। ਦੁਬਈਓਂ ਆਣ ਕੇ ਸੇਵਾ ਕਰਦੇ ਆ।
ਅੱਛਾ, ਦੁਬਈ ਹੁੰਦੇ ਹੋ ਤੁਸੀਂ?
ਆ ਦੁਬਈ ਰਹਿੰਦੇ ਆ, ਦੁਬਈ ਜੇ ਕਰਦੇ ਸੇਵਾ ਦੁਬਈ ਹੁੰਦੇ।
ਅੱਛਾ ਜੀ।
ਹਾਂਜੀ, ਮੈਂ ਰਿਸ਼ਤੇਦਾਰ ਹਾਂ।
ਅੱਛਾ, ਜਿਹੜੇ ਸੇਵਾ ਕਰਦੇ ਆ ਉਹ ਦੁਬਈ ਹੁੰਦੇ ਆ।
ਉਹ ਦੁਬਈ ਤੋਂ ਹੁੰਦੇ ਆ। ਤਿੰਨ ਭਰਾ ਤਿੰਨ ਸੇਵਾ ਕਰਦੇ, ਇੱਕ ਇਹ ਆ, ਇੱਕ ਉੱਧਰ ਸੇਵਾ ਕਰਦੇ, ਇੱਕ ਉਹ ਖੱਟੇ ਬੈਠੇ ਆ।
ਇਹ ਵੀ ਭਾਜੀ ਦੁਬਈ ਰਹਿੰਦੇ?
ਇਹ ਵੀ ਵੱਡਾ ਭਰਾ ਉਹਦਾ।
ਇਹ ਦੁਬਈ ਰਹਿੰਦੇ ਆ?
ਇਹ ਪਿੰਡ ਕਮਾਈ ਕਰਦੇ।
ਅੱਛਾ, ਪਿੰਡ ਦੁਬਈ ਕਰਦੇ। ਭਾਜੀ, ਕਹਿੰਦੇ ਦੁਬਈ ਤੋਂ ਪਰਿਵਾਰ ਆਂਦਾ ਪੂਰਾ ਖੜੇ ਆ ਜਾਓ।
ਹਾਂਜੀ ਹਾਂਜੀ, ਇਹ ਸਾਰੇ। ਹਾਂਜੀ ਹਾਂਜੀ, ਇਹ ਦੁਬਈ ਤੋਂ ਆਣ ਕੇ ਇੱਥੇ ਆਪਣੇ ਘਰ ਆ ਪਿੱਛੇ,
ਦੁਬਈ ਤੋਂ ਪਰਿਵਾਰ ਆਂਦਾ ਬ੍ਰਦਰ ਤੁਹਾਡੇ ਨੇ? ਅੱਛਾ ਜੀ।
ਪਿੱਛੇ ਕੋਠੀਆਂ ਹੈ ਆ, KFC
ਉਹ ਜਿਹੜਾ ਆਪਣਾ ਹੀ ਆ ਸਾਰਾ।
ਅੱਛਾ ਜੀ, ਉੱਥੇ ਕੀ ਕੰਮ ਹੈ ਉੱਥੇ?
ਆਪਣੀ ਹੋਈ।
ਉੱਥੇ ਸਾਡੇ ਟਰਾਲੇ ਆਪਣੇ
ਟਰਾਲੇ ਟਰਾਂਸਪੋਰਟ।
ਅੱਛਾ ਜੀ, ਮਤਲਬ ਇਹ ਸਾਲ ਇਹ ਕਹਿ ਲਈਏ ਕਿ ਵਿਆਹ ਪੁਰਬ ਦੀ ਉਡੀਕ ਰਹਿੰਦੀ ਹੈ।
ਟਰਾਂਸਪੋਰਟ। ਹਾਂਜੀ ਹਾਂਜੀ, ਉਡੀਕ ਰਹਿੰਦੀ ਆ ਕੇ, ਪੂਰੀ ਉਡੀਕ ਰਹਿੰਦੀ ਆ ਵੀ ਕਦੋਂ ਆਉਂਦਾ ਬਾਬੇ ਦਾ ਵਿਆਹ, ਉਦੋਂ ਤੱਕ ਉਹਦੀ ਉਡੀਕ ਆ।
ਸਾਲ ਬਾਅਦ 5-6 ਲੱਖ ਰੁਪਏ।
ਇਹ ਸਾਰਾ ਸੰਦ ਜਿਹੜੇ ਅਸੀਂ ਆਪਣੇ ਬਣਾਏ ਆ, ਇਸ ਤੋਂ ਲੈਂਦੇ ਨਹੀਂ ਅਸੀਂ, ਨਾ ਗਰਾਈ ਕਰਦੇ ਆ, ਆਪਣੇ ਸਿਰ ਤੇ ਲਾਉਂਦੇ ਆ।
ਬਿਲਕੁਲ, ਹੁਣ ਮੈਂ ਤਸਵੀਰਾਂ ਜ਼ਰੂਰ ਕਹੂੰਗਾ ਕੈਮਰਾਮੈਨ ਨੂੰ ਦਿਖਾਵੇ ਕਿ ਕਿਵੇਂ ਦੇਖੋ ਤਿਆਰੀ ਹੋ ਰਹੀ ਹੈ। ਪੇੜੇ ਬਣਾਉਣ ਵਾਲੀ ਮਸ਼ੀਨ ਵੱਖਰੀ ਹੈ ਤੇ ਫੁਲਕੇ ਲੱਥਣ ਵਾਲੀ ਮਸ਼ੀਨ ਵੱਖਰੀ ਹੈ। ਔਰ ਬੀਬੀਆਂ ਭਾਵੇਂ ਲੋਹ ਤੇ ਵੀ ਲਾਉਂਦੀਆਂ ਪਈਆਂ, ਲੇਕਿਨ ਮਸ਼ੀਨ ਆਪਣੇ ਤੌਰ ਤੇ ਕੰਮ ਕਰਦੀ ਪਈ। ਕਹਿੰਦੇ ਕਿ ਦੇਖਦੇ ਆ ਪਰਿਵਾਰ ਤੁਹਾਡੇ।
ਵਿਆਹ ਪੁਰਬ ਦੀ ਉਡੀਕ ਰਹਿੰਦੀ ਹੈ, ਵਿਆਹ ਪੁਰਬ ਦੀ ਹਰ ਸਾਲ ਉਡੀਕ ਰਹਿੰਦੀ ਹੈ ਕਿ ਵਿਆਹ ਪੁਰਬ ਆਏਗਾ ਤੇ ਇੱਥੇ ਜਾ ਕੇ ਸੇਵਾ ਕਰਨੀ ਹੈ, ਸੇਵਾ ਨਿਭਾਉਣੀ ਹੈ। ਵਿਆਹ ਪੁਰਬ ਵਾਲੇ ਦਿਨ ਸਾਰਾ ਪਰਿਵਾਰ, ਤਿੰਨ ਭਰਾ ਨੇ, ਉਹਨਾਂ ਦਾ ਅੱਗੋਂ ਪਰਿਵਾਰ ਹੈ, ਉਹ ਇੱਥੇ ਬਟਾਲੇ ਦੇ ਵਿੱਚ ਹੀ ਰਹਿੰਦਾ ਹੈ। ਫਿਰ ਸੇਵਾ ਲੰਗਰ ਵੱਡੇ ਨੇ, ਕਿਉਂਕਿ ਇਹ ਜੇ ਮਾਰਗ ਦੀ ਗੱਲ ਕਰੀਏ, ਮੁੱਖ ਮਾਰਗ ਹੈ ਜਿੱਥੋਂ ਇੱਕ ਨਗਰ ਕੀਰਤਨ ਜਿਹੜਾ ਆਰੰਭਿਆ ਜਾਂ ਜਿਹੜਾ ਨਗਰ ਕੀਰਤਨ ਸੁਲਤਾਨਪੁਰ। ਭਾਜੀ, ਤੁਸੀਂ ਆਏ ਹੋ ਦੁਬਈ ਤੋਂ ਤੇ ਤੁਹਾਡਾ ਪਰਿਵਾਰ?
ਇਹ ਹੋਰ ਕੋਲ ਲਓ।
ਨਹੀਂ, ਚਲੋ।
ਮੈਂ ਨਹੀਂ ਬੈਠ ਦਿੰਦਾ।
ਚਲੋ, ਬਾਈਟ ਨਹੀਂ ਦਿੰਦੇ।
ਮੈਂ ਕੈਮਰੇ ਬਾਰੇ ਆਉਂਦਾ ਹੀ
ਸੇਵਾ ਨਹੀਂ। ਚਲੋ, ਧੱਕਾ ਤੇ ਨਾ ਨਾ ਮਾਰੋ, ਲੰਗਰਾਂ ਦੇ ਵਿੱਚ ਖੜੇ, ਧੱਕਾ ਨਾ ਮਾਰੋ।
ਕੈਮਰੇ ਬਾਰੇ ਆਉਂਦਾ ਹੀ ਨਹੀਂ।
ਨਹੀਂ ਨਹੀਂ, ਚਲੋ ਕੈਮਰੇ ਸਾਹਮਣੇ ਨਾ ਆਓ, ਲੇਕਿਨ ਧੱਕਾ ਨਾ ਮਾਰੋ, ਲੰਗਰਾਂ 'ਚ ਖੜੇ ਆ। ਹਾਂਜੀ ਭਾਜੀ, ਕਿੱਦਾਂ ਦੇਖਦੇ ਹੋ ਇਹਨਾਂ ਦੀ ਸੇਵਾ ਜੇ ਜਿਹੜੀ ਚੱਲਦੀ ਪਈ?
ਸੇਵਾ ਬਹੁਤ ਚਿਰ ਤੋਂ ਚੱਲ ਰਹੀ ਹੈ ਜੀ, ਕੋਈ 15-20 ਸਾਲ ਹੋ ਗਏ ਨੇ। ਇਸ ਤਰ੍ਹਾਂ ਹੀ ਮਤਲਬ ਚੱਲਦਾ ਆ ਰਿਹਾ ਕੰਮ, ਸੰਗਤ ਦੇ ਸਹਿਯੋਗ ਨਾਲ ਚੱਲਣ ਡਿਆ। ਨਾਲ ਨੂਰ ਨਗਰ ਕਲੋਨੀ ਸਾਡੀ ਸਾਰੀ, ਬਾਕੀ ਅੱਟ ਬਾਈ ਵਾਲਿਆਂ ਦੇ ਸਹਿਯੋਗ ਨਾਲ ਬਹੁਤ ਵਧੀਆ ਚੱਲ ਰਿਹਾ।
ਕਹਿੰਦੇ ਮਸ਼ੀਨਾਂ ਹੀ ਆਪਣੀਆਂ ਲੈ ਲਈਆਂ?
ਹਾਂਜੀ, ਮਤਲਬ ਐਕਚੁਅਲੀ ਹੁਣ ਉਹ ਜਨਾਨੀਆਂ ਨਹੀਂ ਮਿਲਦੀਆਂ ਲੰਗਰ ਬਣਾਉਣ ਲਈ, ਇਸ ਕਰਕੇ ਤੇ ਮਸ਼ੀਨ ਲੈਣੀ ਪਈ ਹੈ।
ਸੰਗਤ ਵੀ ਵੱਧ ਗਈ।
ਸੰਗਤ ਵਧੀ ਜਾਂਦੀ ਹਰ ਸਾਲ 'ਚ। ਇਹ ਪਿਛਲੇ ਸਾਲ ਫਿਰ ਲਈ ਹੈ ਮਸ਼ੀਨ, ਅਗਲੇ ਸਾਲ ਜੇ ਬਾਬੇ ਨੇ ਕਿਰਪਾ ਕੀਤੀ ਤਾਂ ਵੱਡੀ ਲਵਾਂਗੇ ਤੋਂ।
ਲੱਗਦਾ ਲੋੜ ਪਊਗੀ ਵੱਡੀ ਦੀ?
ਲੋੜ ਹੈ ਹੀ ਆ ਜੀ, ਨਾਲ ਜੇ ਕੋਈ ਚੱਲ ਰਹੀ ਹੈ ਨਾ, ਨਾਲ ਦੂਜੀ ਲੋ ਵੀ ਚੱਲ ਰਹੀ ਦੇਸੀ ਵੀ, ਲੋੜ ਤੇ ਪਏਗੀ, ਲੋੜ ਤੇ ਹੈ ਹੀ ਆ ਜੀ ਵੈਸੇ। ਬਾਕੀ ਅਗਲੇ ਸਾਲ
ਕਿਉਂਕਿ ਮੇਰੇ ਖਿਆਲ ਨਾਲ ਸੰਗਤ ਹਰ ਸਾਲ ਵੱਧਦੀ ਜਾਂਦੀ ਹੈ, ਲੱਖਾਂ ਦੇ ਵਿੱਚ ਹੋ ਗਏ ਹੋ ਚੁੱਕੀ ਹੈ।
ਦੇਖੋ ਜੀ, ਸੰਗਤ ਵਧੀ ਜਾਂਦੀ ਆ ਤੇ ਤਾਂ ਮੈਨੂਅਲ ਪਾਵਰ ਘਟੀ ਜਾਂਦੀ ਪਈ ਨਾ।
ਸੇਵਾ ਕਰਨ
ਸੇਵਾ ਕਰਨ ਵਾਲੇ ਘਟੀ ਜਾਂਦੇ ਆ, ਇਸ ਕਰਕੇ ਮਸ਼ੀਨੀ ਯੁੱਗ ਆ ਉਸ ਤਰ੍ਹਾਂ ਵੀ, ਤੇ ਲੋੜ ਤੇ ਹੈਗੀ ਆ। ਅਸੀਂ ਐਤਕੀ ਸੋਚਿਆ ਸੀ, ਪਰ ਅਗਲੇ ਸਾਲ ਬਾਬੇ ਦੀ ਕਿਰਪਾ ਹੋਈ ਤਾਂ ਲਿਆਵਾਂਗੇ ਹੋਰ ਮਸ਼ੀਨ।
ਬਿਲਕੁਲ, ਤਸਵੀਰਾਂ ਦੇਖ ਸਕਦੇ ਹੋ, ਇੱਕ ਵੱਡੇ ਲੰਗਰ ਦੀਵਾਨ ਸਜੇ ਹੋਏ ਨੇ, ਲੰਗਰ ਸਜੇ ਹੋਏ ਨੇ ਔਰ ਲੰਗਰਾਂ ਸੰਗਤ ਲਈ ਹਰ ਤਰ੍ਹਾਂ ਦਾ ਲੰਗਰ ਆ, ਚਾਹੇ ਉਹ ਲੰਗਰ ਪਕੌੜਿਆਂ ਦੀ ਗੱਲ ਹੋਵੇ, ਜਲੇਬ ਦੀ ਗੱਲ ਹੋਵੇ, ਤਾਂ ਕਿਉਂਕਿ ਵਿਆਹ ਪੁਰਬ ਹੈ, ਵਿਆਹ ਪੁਰਬ ਗੁਰੂ ਨਾਨਕ ਸਾਹਿਬ ਦਾ ਵਿਆਹ ਪੁਰਬ ਸੰਗਤ ਆਪਣੇ ਤੌਰ ਤੇ ਮਨਾਉਂਦੀ ਹੈ। ਜਿੱਥੇ ਐਸਜੀਪੀਸੀ ਵੱਲੋਂ ਵੱਖ-ਵੱਖ ਤਿਆਰੀਆਂ ਰਹਿੰਦੀਆਂ, ਉੱਥੇ ਜੇ ਗੱਲ ਕਰੀਏ ਤੇ ਸੰਗਤਾਂ ਜਿਹੜੀਆਂ ਬਟਾਲੇ ਦੀਆਂ ਸੰਗਤਾਂ ਵਾ, ਉਹਨਾਂ ਦੀ ਤਿਆਰੀ ਵੀ ਵੱਖਰੀ ਰਹਿੰਦੀ ਹੈ। ਤਸਵੀਰਾਂ ਬਟਾਲੇ ਤੋਂ ਨੇ, ਐਸੀਆਂ ਹੀ ਤਸਵੀਰਾਂ, ਕੱਲੀਆਂ ਇੱਕ ਇੱਕ ਲੰਗਰ ਨਹੀਂ, ਐਸੇ ਕਈ ਲੰਗਰ ਜਿਹੜੇ ਨੇ ਬਟਾਲਾ ਸ਼ਹਿਰ ਦੀ ਹਰ ਮੋੜ ਤੇ, ਹਰ ਗਲੀ ਦੇ ਵਿੱਚ ਮਿਲਣਗੇ। ਆਪਣੇ ਤੌਰ ਤੇ ਜਿੰਨੇ ਵੀ ਕਿਸੇ ਦੀ ਸਮਰੱਥਾ, ਉਹਨਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ, ਚਾਹੇ ਉਹ ਪ੍ਰਸ਼ਾਦਿਆਂ ਦਾ ਲੰਗਰ ਹੋਵੇ, ਚਾਹੇ ਉਹ ਪਕੌੜਿਆਂ ਦਾ ਲੰਗਰ ਹੋਵੇ, ਚਾਹੇ ਉਹ ਪੇਸਟਰੀਆਂ ਦਾ ਲੰਗਰ, ਬਰਗਰਾਂ ਦਾ ਲੰਗਰ, ਪੀਜ਼ਿਆਂ ਦਾ ਲੰਗਰ, ਮਤਲਬ ਵੱਖ-ਵੱਖ ਤਰ੍ਹਾਂ ਦੇ ਲੰਗਰ ਆ, ਦੁੱਧ ਦਾ ਲੰਗਰ, ਐਸੇ ਸੇਵਾ ਇਹ ਸੰਗਤ ਉਡੀਕ ਰਹਿੰਦੀ। ਕਹਿੰਦੇ ਪੂਰਾ ਸਾਲ ਤਿਆਰੀ ਕਰਦੇ ਨੇ ਇਸ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ। ਔਰ ਅੱਜ ਜਿਵੇਂ ਸੁਲਤਾਨਪੁਰ ਲੋਧੀ ਤੋਂ ਦੇਰ ਰਾਤ ਬਟਾਲਾ ਦੇ ਵਿੱਚ ਨਗਰ ਕੀਰਤਨ ਪਹੁੰਚੇਗਾ, ਉਸ ਤੋਂ ਬਾਅਦ ਕੱਲ੍ਹ 30 ਅਗਸਤ ਨੂੰ ਜਿਹੜਾ ਵਿਆਹ ਪੁਰਬ ਜਿਹੜਾ ਬਟਾਲੇ ਦੇ ਵਿੱਚ ਮਨਾਇਆ ਜਾਏਗਾ ਔਰ ਇੱਕ ਮਹਾਨ ਨਗਰ ਕੀਰਤਨ ਪੂਰੇ ਸ਼ਹਿਰ ਦੀ ਪਰਿਕਰਮਾ ਕਰਦਾ ਸਜਾਇਆ ਜਾਏਗਾ ਔਰ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਨਤਮਸਤਕ ਹੁੰਦੀਆਂ ਗੁਰਦੁਆਰਾ ਸ਼੍ਰੀ ਕੰਧ ਸਾਹਿਬ, ਗੁਰਦੁਆਰਾ ਸ਼੍ਰੀ ਡੇਰਾ ਸਾਹਿਬ ਔਰ ਉਸ ਨਗਰ ਕੀਰਤਨ ਦੇ ਵਿੱਚ ਵੀ ਸ਼ਾਮਲ ਹੁੰਦੀਆਂ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, Jagbani TV news, Gurdaspur.